ਮੈਨੂੰ ਮੇਰੇ ਡਰਾਈਵਰ ਦਾ ਫੋਨ ਆਉਂਦਾ ਹੈ ਕਿ ਸਾ ਇਸ ਨੰਬਰ ਤੋਂ ਕਾ ਗੱਲ ਹੋ ਗਈ ਹੈ ਕਿ ট্রাক ਚੋਰੀ ਹੋ ਗਿਆ ਹੈ। ਅਹ ਸਭ ਲੋਕਾਂ ਦਾ ਧੰਨਵਾਦ ਕਰਦਾ ਪੰਜਾਬ ਪੁਲਿਸ ਦਾ ਪਲੱਸ ਹੁਸਤਾਨਬੂਦੀ ਟੀਮ ਐਸ.ਓ.ਸੀ. ਸਾਹਿਬ ਵੀਰ ਸਿੰਘ ਦਾ ਉਹਨਾਂ ਦੀ ਉਹਨਾਂ ਨੇ ਮੈਨੂੰ 5 ਮਿੰਟ ਦਾ ਕੰਟੈਕਟ ਪੋਲੀਸ ਦੀ ਬੈਕ ਕਰਦੀ ਹੈ ਕਿ ਅਸੀਂ ਉਹਨਾਂ ਨੂੰ ਚਾਹਦੇ ਆ ਸਾਰਾ ਗੱਲ ਕਰਦੇ ਆ ਕਿ ਮੈਂ 2 ਘੰਟੇ ਨੂੰ ਪਹੁੰਚਦਾ ਤੇ ਮੇਰੇ ਤੋਂ ਪਹਿਲਾਂ ਮੇਰੀ ਟੀਮ ਪਹੁੰਚ ਚੁੱਕੀ ਹੁੰਦੀ ਹੈ। ਇੰਨੇ ਦਾ ਨੁਕਸਾਨ ਹੋਣ ਤੋਂ ਬਚਿਆ ਜੀ ਤੁਹਾਡਾ 35 ਲੱਖ ਦਾ ਤੁਸੀਂ 20 ਲੱਖ ਦਾ ਟਰੈਕਟ ਸਮਾਨ ਹੈ ਜੀ 15 ਲੱਖ ਦਾ ਮੇਰਾ ਖਰਚਾ ਅਸਲ ਬੜੀ ਮਿਹਨਤ ਦੇ ਨਾਲ ਜਿਹੜਾ ਵਾ ਇਹ ਟਰੈਕਟ ਜਿਹੜਾ ਵਾ ਕਰਕੇ ਮਾਰ ਪ੍ਰਾਪਤ ਕਰਕੇ ਤੁਸੀਂ ਪ੍ਰਾਪਤ ਕਰਕੇ ਉਹਦਾ ਉਹ ਵਾਪਸੀ ਜਿਹੜੇ ਤਹੀ ਤਲਾ ਪ੍ਰਾਪਤ ਹੋਸੇ ਔਰ ਸੀਨੀਅਰ ਅਫਸਰਾਂ ਨੇ ਸਾਰੇ ਨੇ ਹਾਜ਼ਰੀ ਲਈ ਆ ਬੜੀ ਮਿਹਨਤ ਨਾਲ ਇਹ ਸਿਹਰਾ ਸੌਲਵ ਕੀਤਾ ਨਾ ਹਾਂਜੀ ਕੀ ਨਾਮ ਸਰ ਤੁਹਾਡਾ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਹੈ ਸੁਨੀਲ ਕੁਮਾਰ ਹਾਂਜੀ ਕੀ ਕਹਿਣਾ ਚਾਹੁੰਦੇ ਹੋ ਪੰਜਾਬ ਪੁਲਿਸ ਦੇ ਵੱਲੋਂ ਮਿੰਟਾਂ ਦੇ ਵਿੱਚ ਤੁਹਾਡਾ ਟਰੱਕ ਬਰਾਮਦ ਕਰ ਲਿਆ ਗਿਆ ਚਾਰ ਨੌਜਵਾਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਮੈਂ तहे ਦਿਲੋਂ ਧੰਨਵਾਦ ਕਰਦਾ ਹਾਂ ਪੰਜਾਬ ਪੁਲਿਸ ਦਾ ਪਲੱਸ ਸੁਲਤਾਨਪੁਰ ਦੀ ਟੀਮ ਐਸਓ ਸਾਹਿਬ ਜਵੀਰ ਸਿੰਘ ਦਾ ਉਹਨਾਂ ਦੀ ਟੀਮ ਦਾ ਮੇਰੇ ਵੱਲੋਂ ਮੇਰਾ ਬਹੁਤ ਉਹਨਾਂ ਨੇ ਜੋ ਕੀਤਾ ਹਾਂ ਤੇ ਕੀ ਕਹਿਣਾ ਚਾਹੁੰਦੇ ਹੋ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਦਾ ਕਿ ਤੁਹਾਡਾ ਟਰੱਕ ਜਿਹੜਾ ਗਵਾਹ ਕਰ ਲਿਆ ਗਿਆ ਮੈਨੂੰ ਮੇਰੇ ਡਰਾਈਵਰ ਦਾ ਫੋਨ ਆਉਂਦਾ ਹੈ ਕੀ ਤਾਂ ਕਿਸੇ ਨੰਬਰ ਤੋਂ ਕੀ ਆ ਗੱਲ ਹੋ ਗਈ ਹੈ ਇਨਟਰੈਕਟਰੀ ਹੋ ਗਿਆ ਤੇ ਮੈਂ ਉਸੇ ਟਾਈਮ ਹੀ ਮੈਂ ਫੋਨ ਲਾਣਾ ਇਹਨਾਂ ਦੇ ਨੰਬਰ ਲੈ ਕੇ ਕਿਸੇ ਕੋਲ ਮੈਂ ਮੇਰਾ ਚੱਕ ਜੋਰੀ ਹੋ ਗਿਆ ਹੈ ਹਾਂ ਉਹਨਾਂ ਨੇ ਮੈਨੂੰ 5 ਮਿੰਟ ਦਾ ਬੈਕ ਬੋਲਰ ਦੀ ਬੈਕ ਕਰਦੀ ਹੈ ਕਿ ਅਸੀਂ ਉਹਨਾਂ ਨੂੰ ਅਸੀਂ ਜਾਣਦੇ ਆ ਸਾਰੇ ਇਹਨਾਂ ਨਾਲ ਕਰਦੇ ਆ ਕਿ ਇਹ 2 ਘੰਟੇ ਚੋਂ ਪਹੁੰਚਦਾ ਤੇ ਮੇਰੇ ਤੋਂ ਪਹਿਲਾਂ ਉਹਦੀ ਟੀਮ ਪਹੁੰਚ ਹੀ ਹੁੰਦੀ ਹੈ ਅੱਛਾ ਜੀ ਸਾਹਿਬ ਦੀ ਫੋਨ ਸਾਹਿਬ ਸੈਚਨ ਸਾਹਿਬ ਆ ਪਹੁੰਚੀ ਹੁੰਦੀ ਹੈ ਉਹਨਾਂ ਦੀ ਟੀਮ ਵੀ ਫੋਨ ਤੇ ਕਿੰਨੇ ਦਾ ਨੁਕਸਾਨ ਹੋਣ ਤੋਂ ਬਚਿਆ ਜੀ ਤੁਹਾਡਾ ਕਾਟੋ ਵੱਟ ਦੀ ਜੀ 30 ਲੱਖ ਦਾ ਕਿਉਂਕਿ 20 ਲੱਖ ਦਾ ਸਮਾਨ ਹੈ ਤੇ 15 ਲੱਖ ਦਾ ਮੇਰਾ ਟਰੱਕ ਹੈ। ਮੰਨ। ਤੇ ਕੀ ਕਹਿਣਾ ਚਾਹੁੰਦੇ ਹੋ ਪੰਜਾਬ ਪੁਲਿਸ ਦੇ ਬਾਰੇ? ਮੈਂ ਪੰਜਾਬ ਪੁਲਿਸ ਦਾ ਧੰਨਵਾਦ ਕਰਨਾ ਚਾਹੁੰਦਾ। ਤਾਂ ਹੋਰ ਟਰੱਕ ਡਰਾਈਵਰਾਂ ਨੂੰ ਕੀ ਮੈਸੇਜ ਹੈ ਤੁਹਾਡਾ? ਭਾਈ ਮੈਸੇਜ ਹੈ ਕਿ ਜਦੋਂ ਕੋਈ ਮਾਲ ਲੈ ਕੇ ਆਵੇ ਤਾਂ ਆਪ ਦੀ ਸੂਝ ਬੋਏ। ਥੋੜੀ ਬੋਇਨਾ ਬਣ ਕੇ। ਸਹੀ ਗੱਲ। ਟਰਨ ਦੇ ਨਾਲ। ਸਿੰਗਾਰਨਾਈ ਅਸੀਂ ਕਿਥੇ ਬੈਠੀ। ਹੂੰ। ਤੁਹਾਨੂੰ ਦੁਆ ਕਰ ਲਈ ਗਾ ਰਹੇ ਨੇ ਲੱਫਟ ਲੈ ਆ। ਹੂੰ। ਪਰ ਤੋਂ ਬਾਅਦ ਹਨ ਨੂੰ ਪਤਾ ਕਿ ਛੁੱਟ ਗਈ ਜੀ। ਠੀਕ। ਤੁਹਾਡੀ ਮਾਰਕੂਮ ਹੋਮ ਦੀ ਸਾਈ ਵੀ ਆ ਗੱਲ ਹੋਊਗੀ। ਇਹ ਹਰ ਕੰਮ ਜਾਨੇ ਵੀ ਕੋਈ ਰੁਕੋ ਇੱਥੇ ਅਸੀਂ ਸਵਾਰੇ ਕੌਣ ਕੀਤੀ ਤਾਂ ਕਹਿੰਦਾ ਉੱਥੇ ਗੱਜੋ ਜਿੱਤੇ। ਹਾਂਜੀ ਫਿਰ ਜਿੱਥੇ ਗੱਜੋ ਜਿੱਤੇ ਗੱਡੀ ਆਪਣੀ ਖੜੀ ਸੀ। ਉੱਥੇ ਆਏ ਉੱਥੇ ਦਰੂ ਮਲਾਜਮ ਮਿਲੇ। ਤਾਂ ਜਦੋਂ ਤੁਸੀਂ ਟਰੱਕ ਦੇ ਵਿੱਚ ਸੁੱਤੇ ਹੋਏ ਤਾਂ ਕਿੰਨੇ ਨੌਜਵਾਨ ਤੁਹਾਡੇ ਕੋਲ ਪਹੁੰਚਦੇ ਨੇ? 4 ਜਿਹੜੇ ਸਾਡੇ ਕੋਲ ਸੀ। ਅੱਛਾ ਜੀ ਕੀ ਕਹਿੰਦੇ ਆ ਕੇ? ਆ ਕੇ ਸਾਨੂੰ ਲੱਪ ਲਿਆਈ ਉਹਨਾਂ ਨੇ। ਸਾਫ ਸਾਫੇ ਉਭਾਏ ਉਹਨੇ ਜਿਹੜੀ ਸਾਡਾ ਫੂਲੀ ਤਰੀ ਬੰਦ ਕੇ ਰਖਾਉਂਦਾ ਨਹੀਂ। ਹਾਂਜੀ ਫਿਰ ਤਾਂ ਇੱਤਾਂ ਜੀ। ਅੱਛਾ ਤੁਬਾਰ ਮਾਲਕਾਂ ਦੀ ਟੀਮ ਆਇਤਾ ਦੀ ਆਈ ਦੱਸਿਆ ਪੁੱਛਿਆ ਇਹ ਕਾਰਾ ਹੈ ਹਾਂ ਹਾਂ ਤੋਂ ਬਾਅਦ ਉਹਨਾਂ ਨੇ ਜੀ ਸਾਡੀ ਬਹੁਤ ਮਦਦ ਕੀਤੀ ਪੰਜਾਬ ਤੋਂ ਆਪਣੇ ਇਹ ਇਹ ਦੇ ਜਾ ਕੇ ਕੀਤੀ ਸਾਡੀ ਮਦਦ ਕੀਤੀ ਕਿ ਸਾਡਾ ਟਰੱਕ ਸਾਨੂੰ ਮਿਲ ਗਿਆ ਅੱਛਾ ਜੀ ਤੋਂ ਮਾਲ ਵੀ ਮਿਲ ਗਿਆ ਜੀ ਜਿਨ੍ਹਾਂ ਕੋ ਐਫਰਵਾਸ ਹੋ ਜਾਂ ਕੋ ਸਦਾ ਹੀ ਬਹੁਤ ਧੰਨਵਾਦ ਕਰਦੇ ਹਾਂ ਸਾਡੀ ਸਰ ਕੀ ਕਹਿਣਾ ਚਾਹੁੰਦੇ ਹੋ ਟਰੱਕ ਬਰਾਮਾ ਤੋਂ ਤੁਹਾਡੇ ਵੱਲੋਂ ਕਰ ਲਿੱਤਾ ਗਿਆ ਤੇ ਅੱਜ ਮਾਲਕਾਂ ਦੇ ਵੱਲੋਂ ਪੰਜਾਬ ਪੁਲਿਸ ਦਾ ਧੰਨਵਾਦ ਕਰਨ ਦੇ ਲਈ ਇੱਥੇ ਪਹੁੰਚੇ ਨੇ ਜੀ ਇਸ ਸਬੰਧੀ ਆਲਰੇਡੀ ਪਹਿਲਾਂ ਮਾਨ ਜੋ ਕਮਿਸ਼ਨਰ ਸਾਹਿਬ ਜਿਹੜੀ ਆ ਉਹ ਪ੍ਰੈਸ ਕਾਨਫਰੰਸ ਕਰ ਚੁੱਕੇ ਨੇ ਉਹਨਾਂ ਨੇ ਡਿਟੇਲ ਵਿੱਚ ਸਾਰਾ ਕੁਝ ਜਿਹੜਾ ਵਾ 10 ਰੁਪਏ ਨੇ ਫਿਰ ਵੀ ਇਹ مالک ਆਪਣੇ ਤੌਰ ਤੇ ਤੁਹਾਡੇ ਕੋਲ ਆਏ ਨੇ ਅਸੀਂ ਬੜੀ ਮਿਹਨਤ ਦੇ ਨਾਲ ਜਿਹੜਾ ਵਾ ਇਹ ਟਰੱਕ ਜਿਹੜਾ ਵਾ ਕਬ ਕਰਕੇ ਮਾਲ ਪ੍ਰਾਪਤ ਕਰਕੇ ਦੋਸ਼ੀ ਬਰਾਮਦ ਕਰਕੇ ਉਹਨਾਂ ਨੂੰ ਵਰਤੀ ਜਿਹੜੀ ਇਹ ਕਲਾ ਪ੍ਰਾਪਤ ਹੋਸ ਨੇ ਔਰ ਸੀਨੀਅਰ ਅਫਸਰਾਂ ਨੇ ਸਾਰੇ ਨੇ ਰੜਕੀ ਜਿਹੜੀ ਵਾਲੇ ਬੜੀ ਮਿਹਨਤ ਦੇ ਨਾਲ ਹੀ ਇਹ ਜਿਹੜਾ ਸੌਦਾ ਕੀਤਾ ਮਾਣ ਜੁਕਸੀਪੀ ਸਾਹਿਬ ਦੇ ਅਦੇਸ਼ਾਂ ਦੇ ਨਾਲ ਤਾਂ ਸਰ ਕਿੰਨੀ ਕਿ ਮਿਹਨਤ ਐ ਇਸ ਮਾਮਲੇ ਦੇ ਵਿੱਚ ਕਰਨੀ ਪਈ ਹੈ ਕਿਉਂਕਿ ਟਰੱਕ ਲੈ ਕੇ ਜਦੋਂ ਜਾਂਦੇ ਨੇ ਤਾਂ ਕਾਫੀ ਸੀਸੀਟੀਵੀ ਕੈਮਰੇ ਜਿਹੜੇ ਨੇ ਵੱਖ-ਵੱਖ ਚੌਂਕਾਂ ਦੇ ਤੁਹਾਡੇ ਵੱਲੋਂ ਆਪ ਜਾ ਕੇ ਚੱਕ ਦਿੱਤੇ ਜਾਂਦੇ ਨੇ। ਕੋਜੀ ਇਸ ਮਾਮਲੇ 'ਚ ਸਾਡੀ ਸਾਰੀ ਪੁਲਿਸ ਟੀਮ ਮਣਜੋ ਐਸਪੀ ਸਾਹਿਬ ਅ ਸ਼੍ਰੀ ਦਰਪਲ ਅਨਬਲਿਓ ਸਾਹਿਬ ਅਤੇ ਸ਼੍ਰੀ ਐਪਲੇ ਮਨਿੰਦਰ ਸਿੰਘ ਸਾਡੇ ਡੀਐਸਪੀ ਸਾਹਿਬ ਨੇ ਉਹਨਾਂ ਦੀ ਯੋਗ ਅਗਵਾਈ ਹੇਠ ਥਾਣਾ ਸੁਲਤਾਨਪੁਰ ਦੀ ਪੁਲਿਸ ਨੇ ਵੱਖ-ਵੱਖ ਖਾਮਾਂ ਉੱਤੇ ਜਾ ਕੇ ਇਹ ਦੂਸਰੀ ਕਰੀਬ 70 75 ਕਿਲੋਮੀਟਰ ਪਾਕਿਸਤਾਨ ਦੇ ਬਾਡਰ ਤੇ ਜਾ ਕੇ ਇਸ ਟਰੱਕ ਨੂੰ ਫੇਸ ਕੀਤਾ ਬੜੀ ਮਿਹਨਤ ਕੀਤੀ ਲਗਨ ਦੇ ਨਾਲ ਜਿਹੜਾ ਇਹ ਕੰਮ ਕੀਤਾ ਤਾਂ ਸਰ ਟਰੱਕ ਡਰਾਈਵਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਕਿ ਕਿ ਇਸ ਤਰ੍ਹਾਂ ਸੁਨਸਾਨ ਜਗ੍ਹਾ ਤੇ ਟਰੱਕ ਲਾ ਕੇ ਸੌਂ ਜਾਂਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਇਸ ਤਰ੍ਹਾਂ ਦੀ ਘਟਨਾ ਨਾ ਹੋਵੇ ਤਾਂ ਪੰਜਾਬ ਪੁਲਿਸ ਦੇ ਵੱਲੋਂ ਕੀ ਮੈਸੇਜ ਆਈ ਹੈ ਉਹਨਾਂ ਨੂੰ ਦੇਖੋ ਮੈਂ ਸਾਰੇ ਭਰਾਵਾਂ ਦੇ ਟਰੱਕ ਵਾਲਿਆਂ ਨੂੰ ਜਿਹੜਾ ਵੀ ਹਿਕਲ ਵਰਤੋਂ ਕਰਦੇ ਨੇ ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਆਪਕੋ ਆਪਰੇ ਵਹੀਕਲ ਜਿੱਥੇ ਸੇਫ ਜਗ੍ਹਾ ਤੇ ਰੱਖੋ ਸੇਫ ਜਗ੍ਹਾ ਤੇ ਰੱਖਣਾ ਔਰ ਜੇਕਰ ਕਿਸੇ ਨੂੰ ਬਾਹਰ ਰਹਿਣਾ ਵੀ ਪੈਂਦਾ ਤੇ ਉਹ ਉਸ ਵਿੱਚ ਚਕੰਨੇ ਹੋ ਕੇ ਰਹਿਣ ਜੇਕਰ ਕੋਈ ਨਾ ਮਹਿਸੂਸ ਹੁੰਦਾ ਕਿ ਲੋਕਲ ਪੁਲਿਸ ਨੂੰ ਇਹ ਤਰ੍ਹਾਂ ਦੇ ਸਕਦੇ ਨੇ ਸਾਡੇ ਪੀਸੀਆਰ ਗੱਡੀਆਂ ਆਲਰੇਡੀ ਪਹਿਲਾਂ ਗਸਤੇ ਹੁੰਦੀਆਂ ਨੇ ਤਾਂ ਜੋ ਉਹਨਾਂ ਦੀ ਹੋਰ ਵੀ ਸੁਰੱਖਿਆ ਵੱਧ ਸਕੇ ਇਹ ਸਾਡੇ ਕੋਲ ਟੱਟ ਕੋਲ ਆਏ ਨੇ ਇਹਨਾਂ ਦਾ ਮੈਂ ਵਿਸ਼ੇਸ਼ ਧੰਨਵਾਦ ਕਰਦਾ ਕਿ ਇਸੇ ਤਰ੍ਹਾਂ ਜੀ ਤਰਫ ਹੋਰ ਵੀ ਲੋਕ ਜਿਹੜੇ ਪੁਲਿਸ ਦੀਆਂ ਬਾੜੀਆਂ ਖਬਰਾਂ ਤਾਂ ਬੜੀ ਚੰਗੀ ਕਰਦੇ ਨੇ ਇਸ ਤਰ੍ਹਾਂ ਦੀਆਂ ਖਬਰਾਂ ਵੀ ਜਿਹੜੀਆਂ ਲੋਕ ਸ਼ੇਅਰ ਕਰਨ ਤਾਂ ਲੋਕ ਪੁਲਿਸ ਦਾ ਬੜਾ ਮਨੂਵਾਨਾ ਪੱਛ ਠੀਕ ਹੈ